ਹਾਂਜੀ, ਹੁਣ ਆਪਾਂ ਰਾਮਦੇਵਰੇ ਦੀ ਪਰਚਾ ਬਾਵੜੀ ਵਿੱਚ ਆ ਗਏ ਹਾਂ ਤੇ ਆ ਸਾਹਮਣੇ ਪਰਚਾ ਬਾਵੜੀ ਆ। ਕਾਫੀ ਇਹ ਡੂੰਘਾਈ ਵਿੱਚ ਬਣੀ ਹੋਈ ਆ ਤੇ ਲੋਕਾਂ ਵਿੱਚ ਮਾਨਤਾ ਇਹ ਕਿ ਮਤਲਬ ਜੋ ਵੀ ਪਰਚਾ ਬਾਵੜੀ ਦੇ ਪਾਣੀ ਨਾਲ ਇਸ਼ਨਾਨ ਕਰਦਾ ਹੈਗਾ ਤੇ ਉਹਦੇ ਜਿੰਨੇ ਵੀ ਰੋਗ ਆ, ਚਾਹੇ ਉਹਨੂੰ ਕੋਈ ਕੋਹੜ ਕਿਉਂ ਨਾ ਹੋਇਆ ਹੋਵੇ, ਉਹ ਵੀ ਇਸ ਪਾਣੀ ਨਾਲ ਮਤਲਬ ਠੀਕ ਹੋ ਜਾਊਗਾ। ਤਾਂ ਕਰਕੇ ਲੋਕ ਕਾਫੀ ਇੱਥੋਂ ਦਾ ਪਾਣੀ ਲੈ ਕੇ ਜਾਂਦੇ ਹੈਗੇ ਆ ਤੇ ਜਿਨ੍ਹਾਂ ਨੂੰ ਕੋਈ ਰੋਗ ਆ, ਕੋਈ ਬਿਮਾਰੀ ਆ, ਉਹਨਾਂ ਉਹਨਾਂ ਦਾ ਇਸ਼ਨਾਨ ਕਰਾਉਂਦੇ ਉਸ ਪਾਣੀ ਨਾਲ, ਫਿਰ ਮਤਲਬ ਉਹ ਠੀਕ ਹੋ ਜਾਂਦੇ ਹੈਗੇ ਆ। ਤੇ ਕਾਫੀ ਪੌੜੀਆਂ ਤੇ ਕ- ਪੌੜੀਆਂ ਉਤਰਨ ਤੋਂ ਬਾਅਦ ਮਤਲਬ ਇੱਕ ਖੂਹ ਟਾਈਪ ਬਣੀ ਹੋਈ ਜਗ੍ਹਾ ਤੇ ਕਾਫੀ ਡੂੰਘੀ ਉਹ। ਹੁਣ ਤਾਂ ਉਹਨਾਂ ਨੇ ਜਾਲ ਲਾਇਆ ਹੋਇਆ ਸੇਫਟੀ ਕਰਕੇ ਕਿ ਕੋਈ ਡਿੱਗ ਨਾ ਜਾਵੇ, ਤੇ ਸਾਹਮਣੇ ਡਰਮ ਰੱਖਿਆ ਹੋਇਆ, ਉੱਥੋਂ ਲੋਕ ਪਾਣੀ ਭਰ ਲੈਂਦੇ ਹੈਗੇ ਆ। ਤੇ ਬਾਕੀ ਥੱਲੇ ਜਾ ਕੇ ਦੇਖਿਓ ਤੁਸੀਂ।
ਮੰਮੀ ਅਟੀ ਪਾਣੀ ਦਾ ਅਟੀ
ਜੈ ਬਾਬੇ ਦੀ।
ਉਹ ਥੱਲੇ ਆ।
ਆ ਸਾਹਮਣੇ ਬਾਈ ਹੁਣੇ ਪੌੜੀਆਂ ਗਿਣੀ ਜਾਂਦੇ ਆ ਵੀ ਕਿੰਨੀਆਂ ਪੌੜੀਆਂ। ਇਹਨਾਂ ਨੇ ਤਿੰਨ ਚਾਰ ਵਾਰੀ ਗਿਣ ਲਈਆਂ ਪੌੜੀਆਂ, ਪਰ ਪੂਰੀਆਂ ਨਹੀਂ ਹੁੰਦੀਆਂ। ਇਹਨਾਂ ਵਿੱਚੋਂ ਇੱਕ ਬੇਲੀ ਇੱਕ ਸੌ ਤੇਰਾਂ ਗਿਣ ਲੈਂਦਾ, ਇੱਕ ਇੱਕ ਸੌ ਪੰਦਰਾਂ ਗਿਣ ਲੈਂਦਾ। ਐਂ ਇੱਕ ਦੋ ਪੌੜੀਆਂ ਪਤਾ ਨਹੀਂ ਕਿੱਧਰ ਨੂੰ ਮਤਲਬ ਕਰ ਜਾਂਦੇ ਹੈਗੇ ਆ। ਤੇ ਤਿੰਨ ਚਾਰ ਵਾਰੀ ਹੋ ਗਿਆ ਇਹਨਾਂ ਨੂੰ ਵੀ ਗਿਣਦੇ ਨੂੰ ਪੌੜੀਆਂ। ਉੱਥੇ ਹੋਰ ਵੀ ਬਹੁਤ ਲੋਕ ਹੈਗੇ ਜਿਹੜੇ ਇੱਦਾਂ ਪੌੜੀਆਂ ਗਿਣਦੇ ਆ।
ਮਿਲ ਗਈ ਕਾਕੀ?
ਨਵਾਂ ਸਾਲ ਤੇ ਮਤਲਬ ਤਾਂ ਕਰਕੇ ਕਾਫੀ ਭੀੜ ਆ।
ਉਹ ਕਿੱਥੇ ਯਾਰ, ਬਾਹਮਣ ਕਿੱਥੇ ਰਹਿ ਗਏ?
ਹੁਣ ਆਪਾਂ ਡਾਲੀ ਬਾਈ ਦੇ ਮੰਦਿਰ ਜਾ ਰਹੇ ਹਾਂ। ਰਾਮਦੇਵਰੇ ਤੋਂ ਕੋਈ ਚਾਰ ਪੰਜ ਕਿਲੋਮੀਟਰ ਪੈ ਜਾਂਦਾ ਡਾਲੀ ਬਾਈ ਦਾ ਮੰਦਿਰ। ਤੇ ਆਹ ਦੇਖੋ ਕਿੰਨੀ ਭੀੜ ਹੋਈ ਵੀ ਆ। ਅੱਜ ਇੱਕ ਤਰੀਕ, ਇੱਕ ਜਨਵਰੀ, ਨਵੇਂ ਸਾਲ 'ਚ ਮਤਲਬ ਦੂਰੋਂ ਨੇੜਿਓਂ ਕਾਫੀ ਸੰਗਤਾਂ ਆ ਜਾਂਦੀਆਂ, ਤਾਂ ਕਿ ਭੀੜ ਕਾਫੀ ਹੋਈ ਵੀ ਹੈ। ਬਾਕੀ ਤੁਸੀਂ ਅੱਗੇ ਦੇਖੋ ਵੀ ਕਿੰਨੀ ਭੀੜ ਹੋਈ ਹੈ।
ਮੇਲਾ ਹੀ ਬੜਾ ਪਿਆ ਕਿੱਥੇ।
ਹੋਰ ਮਸਾਂ ਦੇ ਕਰ।
ਉਹ ਅਮਰਜੀਤਾ ਕਿੱਥੇ ਰਹਿ ਗਿਆ?
ਮਗਰ ਰਹਿ ਗਿਆ। ਚੱਲ ਬਾਬਾ, ਚੱਲ ਚੱਲ ਚੱਲ।
ਬਾਬੂ ਜੀ ਕਿੱਥੋਂ ਟੇਕ ਲੈਂਦਾ ਮੱਥਾ ਦੱਸ।
ਵਿਚਾਲੇ ਵੜਦਾ ਵਿਚਾਲੇ।
ਦੇਖਣੇ ਕਾ ਨਹੀਂ ਹੈ, ਦੇਖਣੇ ਕਾ ਹੋਗਾ।
ਆ ਯਾਰ ਕੰਮ ਖਰਾਬ ਹੀ ਆ।
ਆ ਗਿਆ। ਕਿਵੇਂ ਔਖਾ ਲੰਘਿਆ ਧੱਕ ਧੁੱਕੀ ਚ।
ਜੇ ਰਿਮੋਟ ਵਾਲੀ ਗੱਡੀ ਕਿਹੜੀ ਹੁੰਦੀ ਹੈ? ਰਿਮੋਟ ਉਹ ਬਾਲੀਆਂ ਵੱਡੀਆਂ ਹੁੰਦਾ ਕੋਈ ਐਡੀ ਵੀ ਚੀਜ਼ ਆਉਂਦੀ ਛੋਟੀ ਜਿਹੀ। ਆਹ ਲੈ ਲਈਏ ਫਿਰ ਇੱਕ। ਪੈਸੇ ਨਹੀਂ ਛੱਡਣੇ, ਹੌਲੀ ਹੌਲੀ ਸਾਰੇ ਲੱਗ ਜਾਣੇ ਆ। ਇਹ ਕਿੰਨੇ ਦੀ ਰੇਲ ਗੱਡੀ ਆ? ਇਹ ਕਿਵੇਂ ਬਣਦੀ ਆ?
ਆ ਸੱਪ ਲੈ ਜਾ ਓਏ ਘਰੇ।
ਆਪਣਾ ਬਣੀ ਕਿਵੇਂ
ਇਹ ਬਣਦੀ ਹੈ, ਇਹਦੀ ਬਣਦੀ ਹੈ, ਮੁੜ ਕੇ ਜੀ ਘਰੇ ਲੈ ਕੇ।
ਓਏ ਓ ਆ ਪਾਲੂ ਦੇ ਪੁੱਤਰਾ, ਆ ਲੈ ਜਾ ਸੱਪਾ ਸੁੱਪਾ ਦਾ। ਪਾਲੂ ਨੂੰ ਫੜਾ ਜਾ ਕੇ ਉਹਨੇ ਕੱਢ ਦੇ ਸੱਪ।
ਮੇਰਾ ਆਪਦੀ ਆਹ ਕਿੰਨੇ ਦੀ ਆ? ਇਹ ਲੱਕੜ ਦੀ ਹੈ ਸਾਰੀ, ਹੈ ਨਾ?
ਲੱਕੜ ਇਹ ਬਾਕੂ ਏ ਇਹ ਬਾਕੂ।
ਹਾਂ, ਆ ਵੇਖ ਕਿੱਧਰ ਉਹ ਆ ਵੇਖ ਕਿੱਧਰ। ਨਹੀਂ,
ਡਮਰੂ ਵਾਲੇ ਡਮਰੂ ਵਜਾ। ਹੋਰ ਕਿਤੇ ਉਹ ਸਹੀ ਚੱਲੇ।
ਰਿਮੋਟ ਵਾਲੀ ਚੀਜ਼ ਇੱਥੇ ਵੀ ਹੋ ਨਾ ਇਹ।
ਮਾਮਾ।
ਲੈਣੀ ਤੂੰ?
ਏ ਮਾਮਾ।
ਦੋ ਸੌ ਰੁਪਇਆ।
ਇੱਧਰ ਚੱਕ।
ਨਹੀਂ, ਇਹਨਾਂ ਤੋਂ ਪੁੱਛ ਲੈ ਤੂੰ। ਆ ਇਹ ਇਹ ਛੋਟੀ, ਇਹ ਛੋਟੀ ਆ।
ਛੋਟੀ ਵੱਡੀ
ਇਹ ਤੋਂ ਵੱਡੀ ਹੈਗੀ ਆ?
ਵੱਡੀ ਕਿੱਦੀ? ਇਸ ਇਸ ਬੜੀ
ਹੈਗੀ ਆ। ਉਹ ਵੇਖ ਪਈ ਲੈ ਆ ਸਾਹਮਣੇ। ਉਹ ਤਾਂ ਪਈ ਇੱਕ ਉੱਪਰ ਪਈ, ਇੱਕ ਉੱਤੋਂ ਸਾਰਿਆਂ ਤੋਂ ਉੱਪਰ ਪਈ, ਉਹ ਵੱਡੀ ਪਈ ਆ। ਤੂੰ ਵੇਖ ਕਿਹੜੀ ਚਾਹੀਦੀ ਉਹ ਲੈ। ਲੱਭ ਗਈ ਆ, ਸਾਰੀ ਲੱਭ ਗਈ।
ਸਾਰਾ ਕੁਝ ਹੀ ਮਿਲ।
ਇਹ ਇਹ ਉਹ ਦੂਜੀ ਲੈ ਵੱਡੀ ਫਿਰ ਆ ਥੱਲੇ ਪਈ।
ਇਹ ਤਾਂ ਬਾਹਲੀ ਵੱਡੀ ਏ।
ਬਾਹਲੀ ਵੱਡੀ ਕਿੰਨੀ ਗੱਲ ਹੈ?
ਆ ਸਹੀ ਹੈ ਫਿਰ ਤੇਰੇ ਹੱਥ 'ਚ ਜੀ ਉਰਲੇ ਪਾਸੇ। ਤੰਦੂਰ ਵਾਲੀ ਹੈ।
ਇਹ ਤੇ ਸਾਰਾ ਕੁਝ ਟਿਕ ਜੂਗਾ ਤਾਂ ਤੈਨੂੰ ਹਣੇ ਗਾਂ ਤੇਰੀ ਮਰਜ਼ੀ, ਤੂੰ ਲੈਣੀ ਜਿਹੜਾ ਕੋਈ ਮਰਜ਼ੀ ਲੈ ਲੈ। ਕਿਉਂ ਵੀ ਝੂਲਕੀ ਆ, ਝੂਲਕੀ ਲਵਾ ਦਿੰਦੇ ਆ।
ये कितने की भाई साहब?
एक सौ बीस की।
ਕਿਹੜੇ ਆ ਵੱਡੇ ਲੈਣੇ?
बता भाई छोटा। मम्मी खाना यार, भूख लगी।
ਆਹ ਜਿੰਨੀਆਂ ਪਈਆਂ ਸਾਰੀਆਂ ਇਹ ਗੂਗਲ ਆ, ਅਲੱਗ ਅਲੱਗ ਪ੍ਰਕਾਰ ਦੀਆਂ, ਕਾਫੀ ਪ੍ਰਕਾਰ ਦੀਆਂ ਗੂਗਲਾਂ ਆਹ ਸਾਹਮਣੇ ਪਈਆਂ।
ਚੌਰ ਬਣੇ ਇਹਨਾਂ ਦੇ ਨਾ।
ਹੂੰ।
ਲੈ ਕੇ ਜਾ ਜਾਣਾ।
ਆ ਪੈ ਕੁੰਡੇ ਵੇ ਹੋਏ ਕਿ ਦੂਜੇ ਨੇ ਇਹ ਛੋਟੇ ਨੇ।
ਕਿਹੜੇ? ਓਏ ਸਹੀ ਗੱਲ ਹੈ।
ਹੁਣ ਆਪਾਂ ਚੱਲ ਗਏ।
ਹਾਂਜੀ, ਹੁਣ ਆਪਾਂ ਡਾਲੀ ਬਾਈ ਦੇ ਮੰਦਿਰ ਜਾ ਰਹੇ ਹਾਂ ਤੇ ਦਸ ਕੁ ਮਿੰਟ ਦਾ ਰਸਤਾ ਤੇ ਦਸ ਕੁ ਮਿੰਟ ਤੱਕ ਪਹੁੰਚ ਜਾਂਗੇ। ਹਾਂਜੀ, ਆਪਾਂ ਡਾਲੀ ਬਾਈ ਦੇ ਮੰਦਿਰ ਪਹੁੰਚ ਗਏ ਹਾਂ। ਆਹ ਸਾਹਮਣੇ ਡਾਲੀ ਬਾਈ ਦਾ ਮੰਦਿਰ ਆ। ਆਹ ਡਾਲੀ ਬਾਈ ਕੀ ਜਾਲ ਲਿਖਿਆ ਹੋਇਆ ਉੱਪਰ। ਤੇ ਆਸੇ ਪਾਸੇ ਤੁਹਾਨੂੰ ਜਿੰਨੇ ਵੀ ਮਤਲਬ ਆਹ ਬੰਨੇ ਹੋਏ ਦਿਸਦੇ ਆ, ਇਹ ਸਾਰੀਆਂ ਮੰਨਤਾਂ ਜਿਹੜੀਆਂ ਇੱਥੇ ਆ ਕੇ ਪੂਰੀਆਂ ਹੁੰਦੀਆਂ। ਬਹੁਤ ਲੋਕ ਮੰਨਤਾਂ ਮੰਗ ਕੇ ਜਾਂਦੇ ਆ ਆਪਦੀਆਂ। ਹਾਂਜੀ, ਹੁਣ ਆਪਾਂ ਪਹੁੰਚ ਗਏ ਰਾਮਦੇਵ ਦੇ ਰੇਲਵੇ ਸਟੇਸ਼ਨ ਤੇ ਆਪਣੀ ਇੱਕ ਵਜੇ ਟ੍ਰੇਨ ਆ। ਦੇਖਦੇ ਫਿਰ ਟ੍ਰੇਨ ਕਿੰਨੇ ਵਜੇ ਆਉਂਦੀ ਆ। ਤੇ ਅੱਧਾ ਘੰਟਾ ਲੇਟ ਦਿਖਾ ਰਿਹਾ। ਤੇ ਅਸੀਂ ਹੁਣ ਜਾਵਾਂਗੇ ਇੱਥੋਂ ਲਾਲਗੜ੍ਹ, ਰਾਮਦੇਵਰਾ ਟੂ ਲਾਲਗੜ੍ਹ। ਲਾਲਗੜ੍ਹੋਂ ਫਿਰ ਅਸੀਂ ਆਪਦਾ ਐਕਸਪ੍ਰੈਸ ਲੈ ਕੇ ਬਠਿੰਡੇ ਜਾਵਾਂਗੇ।
ਠੀਕ ਹੈ।
ਤੇ ਬਠਿੰਡੇ ਫਿਰ ਪੰਜਾਬ ਮਿਲ ਤੇ ਗੁਰੂਹਰ ਸਾਹਿਬ, ਗੁਰੂਹਰ ਸਾਹਿਬ ਕੋਲ ਸਾਡਾ ਪਿੰਡ ਆ ਚੁੱਗਾ। ਤੇ ਫਿਰ
ਨਹੀਂ ਕੋਈ ਹੋਣੀ ਅਜੇ ਕਰਦੇ ਨਹੀਂ ਖੇਤ ਤੇ। ਚੱਲ ਆਪਾਂ ਇਹ
ਇਹਨੂੰ ਸੌ ਰੁਪਿਆ ਕੱਢ। ਉਹ ਤਾਂ ਉਹ ਉਲਝਣ ਹੋਇਆ ਕੋਈ ਨਹੀਂ, ਮੈਂ ਕਰ ਲਿਆ ਫਿਰ ਮੈਂ ਤੈਨੂੰ ਵੀਹ ਰੁਪਏ ਦੇਣਾ ਦੇ ਦੂੰ। ਜੈ ਬਾਬੇ ਦੀ।
ਚਲੋ।
ਉਹ ਕਿੱਧਰ ਰਹਿ ਗਿਆ? ਉਹ ਉਹ ਤਾਂ ਕੀ ਰਹਿ ਗਿਆ ਹੁਣ?
ਕਿੰਨੀਆਂ ਨੇ ਆ ਦੇ ਦੇ।
ਹਜ਼ਾਰ ਵੱਧ ਲੱਗ ਜਾਂਦਾ, ਸੋਲਾਂ ਹਜ਼ਾਰ ਦਾ।
ਅਗਲਾ ਟ੍ਰੇਨ ਚੱਲਾਂਗੇ।
ਨਹੀਂ ਨਹੀਂ, ਉਹ ਸਭ ਤੋਂ ਵਧੀਆ ਆਪ।
ਐਵੇਂ ਨਹੀਂ ਨਾ ਲਾਉਂਦੇ।
ਹਾਂਜੀ, ਹੁਣ ਆਪਾਂ ਪਹੁੰਚ ਗਏ ਲਾਲਗੜ੍ਹ। ਸਾਢੇ ਤਿੰਨ ਘੰਟਿਆਂ ਦੇ ਸਫ਼ਰ ਤੋਂ ਬਾਅਦ ਆਪਾਂ ਲਾਲਗੜ੍ਹ ਪਹੁੰਚ ਗਏ ਪੰਜ ਵਜੇ। ਤੇ ਹੁਣ ਆਪਣੀ ਟ੍ਰੇਨ ਆ ਸੱਤ ਪੰਜਾਹ ਤੇ ਅਵਧ ਐਕਸਪ੍ਰੈਸ। ਆ ਬਾਹਰੋਂ ਲਾਲਗੜ੍ਹ ਦਾ ਸਟੇਸ਼ਨ ਆ, ਤੁਸੀਂ ਵੀ ਦੇਖੋ ਕਿੰਨਾ ਵਧੀਆ ਬਣਾ ਰਹੇ ਆ। ਹਾਲੇ ਵੀ ਕੰਮ ਚੱਲ ਰਿਹਾ, ਕਾਫੀ ਵੱਡਾ ਬਣਾ ਰਹੇ ਆ। ਅੰਦਰ ਜਾ ਕੇ ਟਿਕਟ ਲੈਣੀ। ਹਾਂਜੀ, ਬਠਿੰਡੇ ਪਹੁੰਚ ਗਿਆ। ਉਹ ਸਾਹਮਣੇ ਅਵਧ ਐਕਸਪ੍ਰੈਸ ਖੜ੍ਹੀ ਆ, ਉਹ ਵਾਲੀ ਟ੍ਰੇਨ ਤੋਂ ਆਪਾਂ ਉਤਰੇ ਹਾਂ ਅਤੇ ਹੁਣ ਆਪਾਂ ਦੂਜੇ ਪਲੇਟਫਾਰਮ 'ਤੇ ਜਾ ਰਹੇ ਹਾਂ, ਜਾ ਕੇ ਟਿਕਟ ਵੀ ਲੈਣੀ ਆ। ਇੱਕ ਘੰਟਾ ਟ੍ਰੇਨ ਲੇਟ ਆਈ ਆ ਅਵਧ ਐਕਸਪ੍ਰੈਸ। ਇੱਕ ਵਜੇ ਦਾ ਟਾਈਮ ਸੀਗਾ ਪਰ ਦੋ ਵਜੇ ਆਈ ਆ। ਚਲੋ ਤਾਂ ਵੀ ਠੀਕ ਟਾਈਮ 'ਤੇ ਪਹੁੰਚ ਗਏ। ਅਤੇ ਹੁਣ ਅਸੀਂ ਜਾਵਾਂਗੇ, ਤਿੰਨ ਵਜੇ ਆਊਗੀ ਪੰਜਾਬ ਮੇਲ, ਜਿਹੜੀ ਸਾਨੂੰ ਫਿਰੋਜ਼ਪੁਰ ਪਹੁੰਚਾਊਗੀ। ਹਾਂਜੀ, ਫਿਰੋਜ਼ਪੁਰੋਂ ਚੱਲ ਕੇ ਟ੍ਰੇਨ ਆ ਗਈ ਆ ਗੁਰੂ ਹਰਸਹਾਏ ਅਤੇ ਸਵਾ ਕੁ ਸੱਤ ਵਜੇ ਆ ਗਈ ਆ। ਅਤੇ ਹੁਣ ਅਸੀਂ ਇੱਥੋਂ ਬੱਸ ਲਵਾਂਗੇ ਅਤੇ ਬੱਸ 'ਤੇ ਪਿੰਡ ਪਹੁੰਚਾਂਗੇ ਚੁੱਗੇ। ਅਤੇ ਤੁਸੀਂ ਬਣੇ ਰਹੋ ਸਾਡੇ ਨਾਲ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤੁਹਾਨੂੰ ਹੋਰ ਵੀ ਬਹੁਤ ਥਾਵਾਂ ਦੇ ਦਰਸ਼ਨ ਕਰਵਾਵਾਂਗੇ।